Immigration Guru ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਸਿਮਰਤ ਗਰੇਵਾਲ ਇੱਕ ਵਾਰ ਫਿਰ ਤੁਹਾਡੇ ਲਈ ਇਮੀਗ੍ਰੇਸ਼ਨ ਗੁਰੂ ਲੈ ਕੇ ਹਾਜ਼ਰ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਇਮੀਗ੍ਰੇਸ਼ਨ ਗੁਰੂ ਵਿੱਚ ਅਸੀਂ ਤੁਹਾਡੇ ਲਈ ਇਮੀਗ੍ਰੇਸ਼ਨ ਸੰਬੰਧੀ ਨਵੀਆਂ ਅਪਡੇਟਸ ਲੈ ਕੇ ਹਾਜ਼ਰ ਹੁੰਦੇ ਹਾਂ। ਤਾਂ ਹਮੇਸ਼ਾ ਦੀ ਤਰ੍ਹਾਂ ਮੇਰੇ ਨਾਲ ਸਟੂਡੀਓ ਵਿੱਚ ਹਾਜ਼ਰ ਨੇ ਆਈਸੀਸੀ ਇਮੀਗ੍ਰੇਸ਼ਨ ਤੋਂ ਮਨੂ ਦੱਤਾ ਜੀ। ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕੀ ਇਮੀਗ੍ਰੇਸ਼ਨ ਦੇ ਵਿੱਚ ਨਵੀਂ ਅਪਡੇਟਸ ਹੈ ਜਾਂ ਜਿਹੜੀਆਂ ਕੀ ਨਵੀਆਂ ਕੋਈ ਆਉਣ ਵਾਲੇ ਸਮੇਂ ਵਿੱਚ ਅਪਡੇਟਸ ਆ ਸਕਦੀਆਂ ਨੇ। ਅ, ਮਨੂ ਜੀ, ਤੁਹਾਡਾ ਸਵਾਗਤ ਹੈ ਜੀ।
Thank you very much Simrat ਜੀ। ਸਭ ਤੋਂ ਪਹਿਲਾਂ ਤੁਹਾਨੂੰ, ਸਾਰੇ ਹੀ ਵਿਊਅਰਸ ਨੂੰ ਆਈਸੀਸੀ ਇਮੀਗ੍ਰੇਸ਼ਨ ਦੀ ਸਮੁੱਚੀ ਟੀਮ ਵੱਲੋਂ, ਐਮਡੀ ਮਨੂ ਦੱਤਾ ਆਰਡੀ ਰਿਪੋਰਟਰ ਵੱਲੋਂ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ and thank you very much for having us on air.
Thank you Manu ji. ਅੱਛਾ, ਆਪਾਂ ਇੱਥੋਂ ਸ਼ੁਰੂ ਕਰਦੇ ਹਾਂ। ਅ, ਜਿਹੜਾ ਐਕਸਪ੍ਰੈਸ ਐਂਟਰੀ ਦਾ ਡਰਾਅ ਆਇਆ, ਅ, ਕਿੰਨੇ ਪੁਆਇੰਟਸ ਤੇ ਆਇਆ ਤੇ ਕੀ ਇਹਦੇ ਵਿੱਚ ਹੁਣ ਆਪਸ਼ਨਸ ਨੇ?
ਸਿਮਰਤ ਜੀ, ਟ੍ਰੇਡਸ ਦਾ ਡਰਾਅ ਅਸੀਂ ਬੜੀ ਦੇਰ ਤੋਂ ਵੇਟ ਕਰਦੇ ਪਏ ਸੀਗੇ ਕਿ ਟ੍ਰੇਡਸ ਦਾ ਡਰਾਅ ਨਹੀਂ ਆ ਰਿਹਾ, ਕਿਉਂਕਿ ਟ੍ਰੇਡਸ ਦਾ ਡਰਾਅ ਲਾਸਟ ਅਕਤੂਬਰ ਦੇ ਵਿੱਚ ਆਇਆ ਸੀਗਾ ਚਾਰ ਸੌ ਤੇਤੀ ਦੇ ਸਕੋਰ ਦੇ ਉੱਤੇ, ਰਾਈਟ?
ਹਾਂਜੀ ਹਾਂਜੀ ਹੂੰ ਹੂੰ ਠੀਕ ਹੈ।
ਅੱਜ ਟ੍ਰੇਡਸ ਦਾ ਡਰਾਅ ਅਨਾਉਂਸ ਹੋਇਆ ਜੀ, ਸਾਢੇ ਬਾਰਾਂ ਸੌ ਇਨਵੀਟੇਸ਼ਨ ਦਿੱਤੇ ਗਏ ਨੇ। ਕਿੰਨੇ ਸਕੋਰ ਤੇ?
ਹੂੰ ਹੂੰ
ਪੰਜ ਸੌ ਪੰਜ ਦੇ ਸਕੋਰ ਦੇ ਉੱਤੇ।
ਅੱਛਾ ਜੀ, ਇਹਦਾ ਮਤਲਬ ਸਕੋਰ ਡਾਊਨ ਹੋ ਗਿਆ।
ਉੱਪਰ ਹੋ ਗਏ ਚਾਰ ਸੌ ਚਾਰ ਸੌ ਤੇਤੀ ਤੋਂ, ਐਕਸਪ੍ਰੈਸ ਐਂਟਰੀ ਤੋਂ ਚਾਰ ਸੌ ਤੇਤੀ ਤੋਂ ਪੰਜ ਸੌ ਪੰਜ ਤੇ ਗਿਆ।
ਅੱਛਾ, ਉੱਪ- ਅ- ਠੀਕ ਹੈ, ਐਕਸਪ੍ਰੈਸ ਐਂਟਰੀ ਵਾਲੇ ਉੱਪਰ ਹੋ ਗਏ। ਠੀਕ ਹੈ।
ਸੋ ਟ੍ਰੇਡ ਦਾ ਡਰਾਅ ਸਹੀ ਮਾਇਨਿਆਂ ਦੇ ਵਿੱਚ ਜੇ ਪੰਜ ਸੌ ਪੰਜ ਤੇ ਗਿਆ ਤੇ that means ਕਿ ਉਹੀ ਬੱਚੇ ਪਿਕ ਹੋਏ ਨੇ ਜਿਹੜੇ ਐਕਸੈਪਸ਼ਨਲ ਸੀਗੇ, ਜਿਨ੍ਹਾਂ ਕੋਲ ਮਾਸਟਰ ਸੀਗੀ ਜਾਂ ਬੈਕ ਹੋਮ ਤੋਂ ਬੈਚਲਰ ਸੀਗੀ, ਐਕਸਪੀਰੀਅੰਸ ਸੀਗਾ।
ਹੂੰ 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 ਹੂੰ
ਪੰਜ ਸੌ ਪੰਜ ਤਾਂ ਹੀ ਹੋ ਸਕਦੇ ਨੇ, ਅੱਠ ਸੱਤ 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 ਹੋਣਗੇ ਤਾਂ ਹੀ ਪੰਜ ਸੌ ਪੰਜ ਹੋ ਸਕਦੇ, ਨਹੀਂ ਤਾਂ ਹੋ ਹੀ ਨਹੀਂ ਸਕਦੇ।
ਬਿਲਕੁਲ। ਹੂੰ ਹੂੰ
ਉਸ ਤੋਂ ਬਾਅਦ ਟੀਚਰਸ ਦਾ, ਈ ਸੀ ਏ ਦਾ, ਐਲੀਮੈਂਟਰੀ ਟੀਚਰਸ ਦਾ, ਉਹਨਾਂ ਦਾ ਡਰਾ ਆਊਟ ਹੋਇਆ ਸੀ ਕੱਲ੍ਹ ਜੀ।
ਹੂੰ ਹੂੰ
ਉਹਦੇ ਵਿੱਚ ਪੱਚੀ ਸੌ ਇਨਵੀਟੇਸ਼ਨ ਦਿੱਤੇ ਗਏ ਨੇ at a score of four hundred sixty two, ਚਾਰ ਸੌ ਬਾਹਠ ਦੇ ਸਕੋਰ ਦੇ ਉੱਤੇ।
ਅੱਛਾ ਜੀ।
This is a good score, but Simrat ਜੀ, ਇਹਦਾ ਆਹ ਟ੍ਰੈਂਡ ਨਜ਼ਰ ਆ ਰਿਹਾ ਹੈ ਕਿ ਕਿੰਨੇ ਬੱਚਿਆਂ ਦੀਆਂ ਫਾਈਲਾਂ ਟ੍ਰੇਡ ਦੇ ਵਿੱਚ ਲੱਗੀਆਂ ਹੋਣੀਆਂ, ਤਾਂ ਹੀ ਉਹ ਸਕੋਰ ਪੰਜ ਸੌ ਪੰਜ ਤੇ ਗਿਆ।
ਹੂੰ ਹੂੰ ਲੱਗੇ ਹੋਣੀ ਆ। ਬ- ਹੂੰ
ਸੋ ਜਿੰਨੇ ਵੀ ਪਲੰਬਰਸ, ਇਲੈਕਟ੍ਰੀਸ਼ੀਅਨ, ਮਸ਼ੀਨਿਸਟ ਸੀਗੇ ਜਿਹੜੇ ਪੰਜ ਸੌ ਪੰਜ ਤੇ ਐਂਡ ਪਲੱਸ ਸੀਗੇ, ਉਹ ਪਿਕ ਹੋਏ ਨੇ ਜੀ।
ਪਿਕ ਹੋਏ ਨੇ। ਅੱਛਾ, ਇਹ ਵੀ ਅ, ਮਨੂ ਜੀ, ਇਹ ਵੀ ਹੋਣਾ ਵੀ ਕਿਉਂਕਿ ਅ, ਪਿਛਲੇ ਸਮੇਂ ਦੇ ਵਿੱਚ ਜਿਹੜੀ ਸਰਕਾਰ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਟੂਡੈਂਟ ਮੰਗਾਏ ਸੀ, ਹੁਣ ਉਹ ਇੱਥੇ ਆ ਨੇ ਤੇ ਬਹੁਤਿਆਂ ਦੇ ਕੋਲ ਕੋਈ ਆਪਸ਼ਨ ਨਹੀਂ ਹੈਗੀ, ਤੇ ਜਿਹੜੇ ਵੀ ਕੁਆਲੀਫਾਈ ਹੁੰਦੇ ਨੇ ਤਾਂ ਉਹ ਲਗਾਤਾਰ ਜਿਹੜਾ ਵੀ ਕੋਈ ਡਰਾਅ ਆਉਂਦਾ, ਉਹਦੇ ਵਿੱਚ ਉਹ ਅਪਲਾਈ ਕਰਦੇ ਨੇ, ਤੇ ਇਹ ਇਹ ਵੀ ਕਾਰਨ ਹੋਊਗਾ ਜਿਹੜਾ ਸਕੋਰ ਉੱਪਰ ਜਾ ਰਿਹਾ।
ਸਿਮਰਤ ਜੀ, ਕਿਉਂਕਿ ਬਹੁਤ ਵੱਡੇ ਨੰਬਰ ਦੇ ਵਿੱਚ ਉਹ ਬੱਚੇ ਹੋਣਗੇ ਜਿਹੜੇ ਮਾਸਟਰਸ ਕਰਕੇ ਆਏ ਹੋਣੇ, ਬੈਚਲਰਸ ਕਰਕੇ, ਉਹ ਪਤਾ ਨਹੀਂ ਟ੍ਰੇਡ ਦੇ ਵਿੱਚ ਐਕਚੁਅਲ ਕੰਮ ਕਰ ਵੀ ਰਹੇ ਨੇ ਜਾਂ ਨਹੀਂ ਕਰ ਰਹੇ, ਬਟ ਉਹ ਪਿਕ ਹੋਏ ਨੇ।
ਹੂੰ ਹੂੰ ਜਾਂ ਨਹੀਂ ਕਰ ਰਿਹਾ, ਬਿਲਕੁਲ। ਹੂੰ ਹੂੰ
And this is this is not a good trend because trade ਜਿਹੜੇ ਸਹੀ ਮਾਇਨੇ ਦੇ ਵਿੱਚ ਟ੍ਰੇਡ ਦੇ ਵਿੱਚ ਕੰਮ ਕਰਨ ਵਾਲੇ, ਉਹਨਾਂ ਦਾ ਚਾਰ ਸੌ, ਸਵਾ ਚਾਰ ਸੌ, ਸਾਢੇ ਚਾਰ ਸੌ ਤੋਂ ਉੱਪਰ ਸਕੋਰ ਹੋ ਹੀ ਨਹੀਂ ਸਕਦਾ, because ਨਾ ਤੇ ਉਹਨਾਂ ਦੀ ਕਮਿਊਨੀਕੇਸ਼ਨ ਉਸ ਤਰ੍ਹਾਂ ਦੀਆਂ ਹੋਣਗੀਆਂ ਜਿਹੜੇ ਐਕਚੁਅਲ ਦੇ ਵਿੱਚ ਕੰਮ ਕਰ ਰਹੇ ਨੇ।
ਹੂੰ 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 ਬਿਲ ਬਿਲਕੁਲ
ਸੋ ਆ ਬੇਸਿਕਲੀ ਉਹ ਬੱਚੇ ਪਿਕ ਹੋਏ ਨੇ ਜਿਨ੍ਹਾਂ ਨੇ ਐਕਸਪੀਰੀਅੰਸ ਉਸ ਤਰ੍ਹਾਂ ਦੇ ਪੁੱਟ ਅਪ ਕੀਤੇ ਹੋਏ ਸੀ।
ਕੀਤੇ ਹੋਏ ਨੇ, ਠੀਕ ਹੈ। ਅੱਛਾ, ਦੂਸਰੀ ਆਪਾਂ ਗੱਲ ਕਰਦੇ ਹਾਂ, ਵੈਸੇ ਪਿਛਲੇ ਪ੍ਰੋਗਰਾਮਸ ਦੇ ਵਿੱਚ ਵੀ ਆਪਾਂ ਇਹਦੇ ਬਾਰੇ ਲਗਾਤਾਰ ਗੱਲ ਕਰਦੇ ਆ ਰਹੇ ਹਾਂ, ਜਿਹੜਾ ਸਪਾਊਜ਼ਲ ਪ੍ਰੋਗਰਾਮ ਆ, ਉਹਦੇ ਲਈ ਕੀ ਨਵੀਆਂ ਅਪਡੇਟਸ ਨੇ?
ਜੀ ਸਿਮਰਤ ਜੀ, ਪਿੱਛੇ ਰੀਸੈਂਟਲੀ ਅਸੀਂ ਦੇਖ ਰਹੇ ਸੀਗੇ, ਪਿਛਲੇ ਮਈ ਤੋਂ ਬਾਅਦ ਜਿਹੜਾ ਪ੍ਰੋਸੈਸਿੰਗ ਟਾਈਮ ਇਨਸਾਈਡ ਕੈਨੇਡਾ ਐਪਲੀਕੇਸ਼ਨਸ ਦਾ ਸੀਗਾ, ਉਹ ਚੌਂਤੀ ਤੋਂ ਛੱਤੀ ਮਹੀਨੇ ਤੇ ਚਲਾ ਗਿਆ ਸੀਗਾ।
ਹਾਂਜੀ। ਹੂੰ ਹੂੰ ਹਾਂਜੀ।
ਸੋ ਬਟ ਇਸ ਵੀਕ ਦੇ ਵਿੱਚ ਉਹ ਡਾਊਨ ਟਾਈਮ ਇੱਕ ਸਾਲ ਘਟ ਗਿਆ, ਚੌਵੀ ਕੁ ਮਹੀਨਿਆਂ ਤੇ ਤੇਈ ਮਹੀਨਿਆਂ ਤੇ ਨਜ਼ਰ ਆਉਣਾ ਸ਼ੁਰੂ ਹੋ ਗਿਆ, which is a good sense because spousal application ਵਾਸਤੇ ਇੰਨਾ ਵੇਟ ਕਰਨਾ it justify ਨਹੀਂ ਹੁੰਦਾ।
ਅੱਛਾ ਜੀ, ਠੀਕ ਹੈ। ਬੜਾ ਹਾਂਜੀ, ਲੰਬਾ ਵੇਟ ਹੈ।
ਤੇ ਆਊਟਸਾਈਡ ਐਪਲੀਕੇਸ਼ਨ ਨੂੰ ਹਲੇ ਵੀ ਗਿਆਰਾਂ ਤੋਂ ਪੰਦਰਾਂ ਮਹੀਨੇ ਦਾ ਟਾਈਮ ਚੱਲ ਰਿਹਾ, which is a reasonable time.
ਹੂੰ ਹੂੰ
ਮੈਂ ਇੱਕੋ ਹੀ ਚੀਜ਼ ਕਹੂੰਗਾ ਕਿ ਬਹੁਤ ਸਾਰੇ ਬੱਚੇ, ਬਹੁਤ ਸਾਰੇ ਭਾਈ ਭੈਣ ਜਿਹੜੇ ਮੈਰਿਜ ਕਰਕੇ ਆਏ ਨੇ, ਵਿਆਹ ਕਰਕੇ ਆਏ ਨੇ, ਜਦੋਂ ਐਪਲੀਕੇਸ਼ਨ ਪੁੱਟ ਅਪ ਕਰਦੇ ਨਾ, ਆਪਣੇ ਆਪ ਕਈ ਵਾਰੀ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਛੋਟੀਆਂ ਛੋਟੀਆਂ ਗਲਤੀਆਂ ਕਰ ਜਾਂਦੇ।
ਹਾਂਜੀ। ਹੂੰ ਹੂੰ ਬਿਲਕੁਲ।
ਕੋਈ ਫਾਰਮ ਕੰਪਲੀਟ ਨਹੀਂ ਕੀਤਾ, ਕੋਈ ਫਾਰਮ ਦੇ ਵਿੱਚ ਕੋਈ ਕਮੀ ਰਹਿ ਗਈ, ਕੋਈ ਸਿਗਨੇਚਰ ਰਹਿ ਗਿਆ, ਕੋਈ ਚੀਜ਼ ਮਿਸ ਹੋ ਗਈ, ਸਪੋਰਟਿੰਗ ਡਾਕੂਮੈਂਟਸ ਉਸ ਤਰ੍ਹਾਂ ਪੁੱਟ ਅਪ ਨਹੀਂ ਕੀਤੇ, ਤੇ ਉਹ ਐਪਲੀਕੇਸ਼ਨ ਚਾਰ ਮਹੀਨਿਆਂ ਬਾਅਦ ਵਾਪਸ ਆ ਜਾਂਦੀ ਹੈਗੀ ਹੈ ਐਂਡ ਕੁਝ ਐਪਲੀਕੇਸ਼ਨਸ ਰਿਫਿਊਜ਼ਲ ਦੇ ਵਿੱਚ ਵੀ ਲੀਡ ਕਰਦੀਆਂ ਹੈਗੀਆਂ।
ਹੂੰ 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 ਹੂੰ
ਉਹ ਤੁਸੀਂ ਐਕਸਟਰਾ ਟਾਈਮ ਤੁਸੀਂ ਆਪਣੀ ਐਪਲੀਕੇਸ਼ਨ ਤੇ ਪੁੱਟ ਅਪ ਕਰ ਲਿਆ। ਜੇ ਤੁਸੀਂ ਪ੍ਰੋਫੈਸ਼ਨਲੀ ਕਰ ਸਕਦੇ ਹੋ, absolutely do it yourself, but ਜੇ ਨਹੀਂ ਕਰ ਸਕਦੇ ਤੇ seek help of a consultant or a lawyer ਜਿਹੜਾ ਪ੍ਰੋਫੈਸ਼ਨਲੀ ਤੁਹਾਨੂੰ ਹੈਲਪ ਕਰ ਸਕਦਾ।
ਹੂੰ ਹੂੰ ਬਿਲਕੁਲ। ਵੈਸੇ ਤਾਂ ਮੇਰੀ ਰਾਏ ਦੇ ਵਿੱਚ ਤਾਂ ਮਨੋਜ ਜੀ ਇਹੀ ਆ, ਭਾਵੇਂ ਤੁਸੀਂ ਸਮਝੋ ਕਿ ਮੈਂ ਆਪ ਕਰ ਸਕਦਾ, ਪਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਆਪਾਂ ਨੂੰ ਨਹੀਂ ਪਤਾ ਹੁੰਦੀਆਂ ਟੈਕਨੀਕੈਲਿਟੀਜ਼ ਦਾ, ਸੋ ਪ੍ਰੋਫੈਸ਼ਨਲ ਦੀ ਸਲਾਹ ਜ਼ਰੂਰ ਲੈਣੀ ਲੈਣੀ ਚਾਹੀਦੀ ਨਹੀਂ ਚਾਹੀਦੀ ਹੈ, ਕਿਉਂਕਿ ਬਾਅਦ ਦੇ ਵਿੱਚ ਪਛਤਾਉਣ ਨਾਲੋਂ ਪਹਿਲਾਂ ਹੀ ਜੇ ਆਪਣਾ ਗੱਲਬਾਤ ਕੀਤੀ ਜਾਵੇ ਤਾਂ ਬੈਟਰ ਆ।
ਜੀ। ਕੋਈ ਕੋਈ ਸ਼ੱਕ ਨਹੀਂ ਸਿਮਰਤ ਜੀ, ਕਈ ਵਾਰੀ ਇੱਕ ਛੋਟੀ ਚੀਜ਼ ਹੀ ਤੁਹਾਡਾ ਕੇਸ ਨੂੰ ਉਡਾ ਦੇ ਉਡਾ ਜਾਂਦੀ ਹੈ ਜੀ।
ਹਾਂਜੀ, ਉਡਾ ਦੇ, ਬਿਲਕੁਲ ਜੀ। ਅੱਛਾ, ਆਪਾਂ ਯੂਰਪ ਦੀ ਗੱਲ ਕਰਦੇ ਹਾਂ। ਬਹੁਤ ਸਾਰੇ ਭੈਣ ਭਾਈ ਜਿਹੜੇ ਚਾਹੁੰਦੇ ਨੇ ਵੀ ਜੇ ਯੂਰਪ ਦੇ ਵਿੱਚ ਕੋਈ ਵਧੀਆ ਆਪਸ਼ਨ ਮਿਲਦੀ ਤਾਂ ਉੱਥੇ ਵੀ ਮੂਵ ਹੋਣ ਬਾਰੇ ਸੋਚ ਰਹੇ ਨੇ, ਸੋ ਉਹ ਵੀ ਆਪ ਜ਼ਰੂਰ ਸਾਂਝੀ ਕਰੋ।
ਸਿਮਰਤ ਜੀ, ਸਾਡੇ ਕੋਲ ਇਸ ਟਾਈਮ ਜਰਮਨੀ ਦੀਆਂ ਕਾਫੀ ਆਪਸ਼ਨਸ ਹੈਗੀਆਂ ਜੀ।
ਅੱਛਾ ਜੀ।
ਐਂਡ ਜਿਹੜੀਆਂ ਆਪਸ਼ਨ ਸਾਡੇ ਕੋਲ ਇਸ ਟਾਈਮ ਜਰਮਨੀ ਦੀਆਂ ਆਈਆਂ, Germany is one of the most advanced country in the world ਜੇ ਅਸੀਂ ਗੱਲ ਕਰੀਏ ਯੂਰਪ ਦੇ ਵਿੱਚ ਵੀ, ਐਂਡ ਕੈਨੇਡਾ ਨਾਰਥ ਅਮਰੀਕਾ ਨਾਲੋਂ ਤੇ ਬਹੁਤ ਅੱਗੇ ਉਹਨਾਂ ਦਾ ਇਨਫਰਾਸਟ੍ਰਕਚਰ ਹੈਗਾ।
ਬਿਲਕੁਲ। ਹਾਂਜੀ। ਅੱਗੇ, ਬਿਲਕੁਲ। ਹੂੰ ਹੂੰ
ਐਂਡ ਸਾਡੇ ਕੋਲ ਜਰਮਨੀ ਦੇ ਵਿੱਚ ਇਸ ਟਾਈਮ ਜਿਹੜੀਆਂ ਓਪਨਿੰਗਸ ਹੈਗੀਆਂ, ਉਹ ਟਰੱਕ ਡਰਾਈਵਰਸ ਦੀਆਂ ਓਪਨਿੰਗਸ ਹੈਗੀਆਂ, ਸਾਡੇ ਕੋਲ ਕਲੀਨਰਸ ਦੀਆਂ ਓਪਨਿੰਗਸ ਹੈਗੀਆਂ, ਵੇਅਰ ਹਾਊਸ ਵਰਕਰਸ ਦੀਆਂ ਓਪਨਿੰਗਸ ਹੈਗੀਆਂ, ਕੰਸਟਰਕਸ਼ਨ ਲੇਬਰ ਦੀਆਂ ਓਪਨਿੰਗਸ ਹੈਗੀਆਂ, ਪੋਸਟਲ ਕਲਰਕਸ ਦੀਆਂ ਓਪਨਿੰਗਸ ਹੈਗੀਆਂ।
ਹੂੰ ਹੂੰ
ਸੋ ਜੇ ਤੁਸੀਂ ਜਰਮਨ ਤੁਹਾਡਾ ਪਹਿਲੇ ਤਾਂ ਕੈਨੇਡਾ ਦੇ ਵਾਸਤੇ ਬੱਚਿਆਂ ਬਾਰੇ ਗੱਲ ਕਰੂੰਗਾ, ਜਿਹੜੇ ਤੇ ਐਪਲੀਕੈਂਟਸ ਵਿਦਇਨ ਕੈਨੇਡਾ ਬੈਠੇ ਹੋਏ ਨੇ, ਜਿਨ੍ਹਾਂ ਨੂੰ ਸਮਝ ਨਹੀਂ ਆ ਰਿਹਾ ਕਿ ਪਿਕ ਹੋਣਗੇ ਜਾਂ ਨਹੀਂ ਹੋਣਗੇ, ਕੋਈ ਤਿੰਨ ਸੌ ਪੰਜਾਹ ਦੇ ਸਕੋਰ ਤੇ ਬੈਠਾ, ਤਿੰਨ ਸੌ ਸੱਠ ਦੇ ਸਕੋਰ ਤੇ ਬੈਠਾ, ਉਹਨਾਂ ਨੂੰ ਮੈਂ ਜ਼ਰੂਰ ਸੁਜੈਸ਼ਨ ਦਊਂਗਾ ਕਿ Germany might be a good option for you.
ਹਾਂਜੀ। ਨਹੀਂ ਹੋਣਗੇ, ਬਿਲਕੁਲ। ਹੂੰ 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 ਬਿਲਕੁਲ।
ਉਹਦਾ ਰੀਜ਼ਨ ਹੈਗਾ ਕਿ ਤੁਸੀਂ ਚਾਰ ਛੇ ਮਹੀਨੇ ਦੇ ਵਿੱਚ ਕੋਈ ਇੱਥੇ ਮੈਜਿਕ ਵੈਂਡ ਲੈ ਕੇ ਕੋਈ ਕਮਾ ਕਮਾਲ ਨਹੀਂ ਕਰ ਲੈਣਾ।
ਨਹੀਂ ਸਰ। ਹੂੰ
ਸੋ ਚਾਰ ਤੋਂ ਛੇ ਮਹੀਨੇ ਸਾਨੂੰ ਜ਼ਰੂਰ ਚਾਹੀਦੇ ਨੇ ਜਾਂ ਕਿਸੇ ਵੀ ਕੰਸਲਟੈਂਟ ਨੂੰ ਚਾਹੀਦੇ ਨੇ ਤੁਹਾਡੀ ਐਪਲੀਕੇਸ਼ਨ ਨੂੰ ਪ੍ਰੋਸੈਸ ਕਰਨ ਵਾਸਤੇ, because work permit ਜਿਹੜਾ ਇਸ਼ੂ ਹੁੰਦਾ ਤਕਰੀਬਨ ਤਿੰਨ ਤੋਂ ਚਾਰ ਮਹੀਨੇ ਦਾ ਟਾਈਮ ਉਹਦਾ ਆ। ਉਸ ਤੋਂ ਬਾਅਦ ਵੀਜ਼ਾ ਪ੍ਰੋਸੈਸਿੰਗ ਦਾ ਟਾਈਮ ਘੱਟੋ ਘੱਟ ਦੋ ਮਹੀਨੇ ਦਾ ਹੋਰ ਲੈ ਕੇ ਚੱਲੀਏ।
ਹੂੰ ਹੂੰ
ਸੋ ਛੇ ਮਹੀਨੇ ਤੁਹਾਡੇ ਕੋਲ ਜੇ ਹੈਗੇ ਨੇ ਤੇ ਜਰਮਨੀ ਵਾਲੀ ਆਪਸ਼ਨ ਵਰਕਆਊਟ ਹੋ ਸਕਦੀ ਹੈ।
ਹੂੰ ਹੂੰ
ਸੈਲਰੀਜ਼ ਅੱਛੀਆਂ ਹੈਗੀਆਂ, ਇਨਫਰਾਸਟ੍ਰਕਚਰ ਬਹੁਤ ਅੱਛਾ, ਲਾਈਫ ਅੱਛੀ ਹੈਗੀ ਹੈ ਐਂਡ ਕਾਫੀ ਹੱਦ ਤੱਕ ਬਹੁਤ ਸਾਰੇ EMPLOYERS ਇਹੋ ਜਿਹੇ ਹੈਗੇ ਨੇ ਜਿਹੜੇ ਅਕੋਮੋਡੇਸ਼ਨ ਵੀ ਪ੍ਰੋਵਾਈਡ ਕਰਦੇ ਨੇ ਐਂਡ ਟਰਾਂਸਪੋਰਟੇਸ਼ਨ we provide ਕਰਦੇ ਨੇ।
ਹੂੰ ਹੂੰ
ਸੋ ਉਹ ਵੀ ਤੁਹਾਨੂੰ ਅ, ਕਿਸੇ ਦੀ ਲੋੜ ਨਹੀਂ ਹੈਗੀ।
ਨਹੀਂ ਬੈਠ ਹੂੰ
ਐਂਡ ਰਿਕੁਆਇਰਮੈਂਟਸ ਕੀ ਹੈਗੀਆਂ ਸਿਮਰਤ ਜੀ? ਕੋਈ ਬੀਐਸਸੀ ਨਹੀਂ ਚਾਹੀਦੀ, ਕੋਈ ਬੀਏ ਨਹੀਂ ਚਾਹੀਦੀ। ਤੁਹਾਡੇ ਕੋਲ ਅੱਠਵੀਂ ਪਾਸ ਹੈਗੇ ਹੋ ਤੇ ਤੁਸੀਂ ਕੁਆਲੀਫਾਈਡ ਇਨਫ ਹੈਗੇ ਹੋ।
ਕੁਆਲੀਫਾਈ ਕਰਦੇ ਹੋ, ਠੀਕ ਹੈ।
ਤੁਹਾਡੇ ਕੋਲ ਆਈਲੈਟਸ ਦੇ ਛੇ ਬੈਂਡ, ਸਾਢੇ ਛੇ ਬੈਂਡ ਨਹੀਂ ਚਾਹੀਦੇ। ਬੇਸਿਕ ਇੰਗਲਿਸ਼ ਹੈਗੀ ਹੈ, ਕੋਈ ਆਈਲੈਟਸ ਚਾਹੀਦਾ ਹੀ ਨਹੀਂ ਪਹਿਲੀ ਗੱਲ ਤਾਂ।
ਓਕੇ।
ਬੇਸਿਕ ਇੰਗਲਿਸ਼ ਹੈਗੀ ਹੈ, ਗੱਲ ਸਮਝ ਲੈਂਦੇ ਹੋ, ਆਪਣੀ ਗੱਲ ਸਮਝਾ ਦਿੰਦੇ ਹੋ ਤੇ this is good enough for you. ਘੱਟੋ ਘੱਟ ਇੱਕ ਸਾਲ ਦਾ ਜੇ ਵਰਕ ਐਕਸਪੀਰੀਅੰਸ ਹੈਗਾ, this is good enough for you.
ਹੂੰ ਹੂੰ
So ਆਹ ਚੀਜ਼ਾਂ ਚਾਹੀਦੀਆਂ, ਭਾਵੇਂ ਐਪਲੀਕੈਂਟ ਵਿਦਇਨ ਕੈਨੇਡਾ ਹੋਵੇ, ਭਾਵੇਂ ਇੰਡੀਆ ਬੈਠਾ ਹੋਵੇ, ਪਾਕਿਸਤਾਨ ਬੈਠਾ ਹੋਵੇ, ਮਿਡਲ ਈਸਟ ਬੈਠਾ ਹੋਵੇ, ਯੂਰਪ ਦੇ ਵਿੱਚ ਬੈਠਾ ਹੋਵੇ ਜਾਂ even for that matter Middle East ਦੇ ਵਿੱਚ ਬੈਠਾ ਹੋਵੇ, ਦੁਬਈ ਦੇ ਵਿੱਚ, ਸਾਊਦੀ, ਕਤਰ, ਕਿਤੇ ਵੀ ਬੈਠੇ ਹੈਗੇ ਨੇ ਤੇ ਉਹ ਐਪਲੀਕੈਂਟ ਹੋ ਸਕਦੇ ਨੇ।
ਠੀਕ ਹੈ। ਹੂੰ ਹੂੰ ਠੀਕ ਹੈ।
ਸੋ ਕਾਫੀ ਸਾਰੀਆਂ ਓਪਨਿੰਗਸ ਹੈਗੀਆਂ। ਜੇ ਤੁਸੀਂ ਯੂਰਪ ਦੀਆਂ ਆਪਸ਼ਨ ਸਾਡੇ ਨਾਲ ਡਿਸਕਸ ਕਰਨਾ ਚਾਹੁੰਦੇ ਹੋ ਤੇ ਇੱਕ ਵਾਰੀ ਸਾਨੂੰ ਜ਼ਰੂਰ ਕਾਲ ਕਰੋ ਤੇ ਆਫਿਸ ਦੇ ਵਿੱਚ ਆ ਕੇ ਡਿਸਕਸ ਕਰੋ ਜਾਂ ਫੋਨ ਤੇ ਡਿਸਕਸ ਕਰ ਸਕਦੇ ਹੋ ਜੇ ਤੁਸੀਂ ਬਾਹਰ ਬੈਠੇ ਹੈਗੇ ਹੋ।
ਅੱਛਾ ਮਨੂ ਜੀ, ਯੂਜ਼ਲੀ ਅਗਰ ਕੋਈ ਆਪਣਾ ਭੈਣ ਭਰਾ ਅਪਲਾਈ ਕਰਦਾ ਤਾਂ ਕਿੰਨਾ ਕੁ ਸਮਾਂ ਲੱਗ ਜਾਂਦਾ?
ਚਾਰ ਤੋਂ ਛੇ ਮਹੀਨੇ ਸਿਮਰਤ ਜੀ।
ਅੱਛਾ ਜੀ।
Within four to six months work permit ਆ ਜਾਂਦਾ ਹੈਗਾ ਆ।
ਹੂੰ ਹੂੰ
ਉੱਥੇ ਤੁਸੀਂ ਤਿੰਨ ਮਹੀਨੇ EMPLOYER ਨਾਲ ਕੰਮ ਕਰਨ ਤੋਂ ਬਾਅਦ ਪੰਜ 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 ਸਾਲ ਦੀ ਐਕਸਟੈਂਸ਼ਨ ਲੈ ਸਕਦੇ ਹੋ ਆਪਣੇ ਵੀਜ਼ਾ ਦੀ ਐਂਡ ਉਸ ਤੋਂ ਬਾਅਦ ਸਾਡੇ ਕੋਲ ਤੁਹਾਡੇ ਕੋਲ ਕਈ ਆਪਸ਼ਨਸ ਕ੍ਰੀਏਟ ਹੋ ਜਾਂਦੀਆਂ।
ਹੂੰ ਹੂੰ ਠੀਕ ਹੈ। ਅੱਛਾ, ਅ, ਨਾਲ ਦੀ ਨਾਲ ਆਪਾਂ ਕਈ ਵਾਰੀ ਗੱਲ ਕਰਦੇ ਹਾਂ ਵੀ ਜਿਹੜੇ ਭੈਣ ਭਾਈ, ਚਲੋ ਯੂਰਪ ਦੀ ਤਾਂ ਹੈਗਾ ਹੀ ਆਪਸ਼ਨਸ, ਕਈ ਹੁੰਦੇ ਨੇ ਜਿਹੜੇ ਆਪਣੇ ਗੁਆਂਢੀ ਮੁਲਕ ਅਮਰੀਕਾ ਜਾਣਾ ਚਾਹੁੰਦੇ ਨੇ, ਸੋ ਜੇ ਉਹਨਾਂ ਦੇ ਕੋਲ ਕੋਈ ਬਿਜ਼ਨਸ ਦੀ ਆਪਸ਼ਨ ਹੈਗੀ ਆ, ਸੋ ਉਹਨਾਂ ਦੇ ਲਈ ਕੀ ਅ, ਤੁਸੀਂ ਸੁਜੈਸਟ ਕਰਦੇ ਹੋ?
ਸਿਮਰਤ ਜੀ, E two visa is one of the best visas. ਉਹ ਬੇਸਿਕਲੀ ਇਸ ਟਾਈਮ ਤੇ ਜਿੰਨੇ ਵੀ ਕੈਨੇਡੀਅਨ ਸਿਟੀਜ਼ਨਸ ਹੈਗੇ ਨੇ, ਬਹੁਤ ਸਾਰੇ ਤੇ ਦੋਸਤ ਸਾਡੇ ਟਰੱਕਿੰਗ ਦੇ ਵਿੱਚ ਸੈਲਫ ਇੰਪਲੋਇਡ ਸੀਗੇ, ਕੋਈ ਰੈਸਟੋਰੈਂਟ ਦੇ ਵਿੱਚ ਸੀਗਾ।
ਹੂੰ ਹੂੰ ਹਾਂਜੀ, ਬਿਲਕੁਲ।
ਇਸ ਟਾਈਮ ਤੇ ਕਾਫੀ businesses are not doing exceedingly well.
ਹੂੰ ਹੂੰ
Even realtors ਬਹੁਤ ਸਾਰੇ ਇਹੋ ਜਿਹੇ ਹੈਗੇ ਨੇ ਜਿਹੜੇ who are not doing well. So mortgages, so ਕਈ ਕਈ ਆਕੂਪੇਸ਼ਨਸ ਹੈਗੇ ਨੇ।
ਹੂੰ ਹੂੰ ਬਿਲਕੁਲ।
ਜੇ ਤੁਸੀਂ ਕੈਨੇਡੀਅਨ ਸਿਟੀਜ਼ਨ ਹੈਗੇ ਹੋ ਐਂਡ ਤੁਸੀਂ ਸੋਚਦੇ ਹੋ ਕਿ ਤੁਹਾਡਾ ਪ੍ਰੋਸਪੈਕਟਸ ਬੈਟਰ ਹੋ ਸਕਦੇ ਨੇ ਸਾਊਥ ਆਫ the border ਜਾ ਕੇ, ਯੂ ਐਸ ਏ ਜਾ ਕੇ, ਤੇ ਅਸੀਂ ਆਈ ਸੀ ਸੀ ਇਮੀਗ੍ਰੇਸ਼ਨ ਤੇ ਤੁਹਾਨੂੰ ਹੈਲਪ ਕਰ ਸਕਦੇ ਹਾਂ। ਨਾ ਕਿ ਇਕੱਲਾ ਇਮੀਗ੍ਰੇਸ਼ਨ ਪ੍ਰੋਸੈਸ ਦੇ ਵਿੱਚ ਕਿਹੜੀ ਕਿਹੜੀਆਂ ਰਿਕੁਆਇਰਮੈਂਟਸ ਹੈਗੀਆਂ, ਕਿਸ ਤਰ੍ਹਾਂ ਕਿਸ ਤਰ੍ਹਾਂ ਪੂਰੀਆਂ ਹੋਣੀਆਂ, ਉਹਦੇ ਵਿੱਚ ਵੀ ਗਾਈਡ ਕਰਾਂਗੇ। ਨਾਲ ਦੀ ਨਾਲ ਜੇ ਬਿਜ਼ਨਸ ਪਰਚੇਜ਼ ਦੇ ਵਿੱਚ ਤੁਹਾਨੂੰ ਹੈਲਪ ਚਾਹੀਦੀ ਹੈ, ਬਿਜ਼ਨਸ ਫਾਈਨੈਂਸਿੰਗ ਦੇ ਵਿੱਚ ਹੈਲਪ ਚਾਹੀਦੀ ਹੈ, ਕਿਹੜੀ ਸਟੇਟ ਦੇ ਵਿੱਚ ਕਿਸ ਤਰ੍ਹਾਂ ਦਾ ਬਿਜ਼ਨਸ ਚਾਹੀਦਾ, ਉਹਦੇ ਵਿੱਚ ਵੀ ਅਸੀਂ ਪੂਰੀ ਗਾਈਡੈਂਸ ਦਿੰਦੇ ਹਾਂ।
ਹੂੰ ਹੂੰ ਠੀਕ ਹੈ।
ਸਾਡੇ ਕੋਲ ਪੂਰੀ ਟੀਮ ਹੈਗੀ ਹੈ and we can guide you step by step with the entire process. And Simrat ji, ਬਹੁਤ ਸਾਰੇ ਟਰੱਕਰਸ ਇਸ ਟਾਈਮ ਤੇ ਉੱਥੇ ਜਾ ਕੇ ਫੈਡੈਕਸ ਦੇ ਰਾਊਟਸ ਜਾਂ ਕੋਈ ਹੋਰ ਰਾਊਟਸ, ਪਿਊਰੋਲੇਟਰਸ ਦੇ ਰਾਊਟਸ ਉਹ ਪਿਕ ਕਰ ਰਹੇ ਨੇ।
ਹੂੰ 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 ਹੂੰ
ਸੋ ਉਹਦੇ ਨਾਲ ਉਹਨਾਂ ਨੂੰ ਕੋਲ ਫਿਕਸਡ ਇਨਕਮ ਪਹਿਲੇ ਦਿਨ ਤੋਂ ਹੀ ਸ਼ੁਰੂ ਹੋ ਜਾਂਦੀ ਹੈ।
ਸ਼ੁਰੂ ਹੋ ਜਾਂਦੇ ਆ, ਬਿਲਕੁਲ।
ਉਸ ਤੋਂ ਬਾਅਦ ਸਪਾਊਸ ਨੂੰ ਓਪਨ ਵਰਕ ਪਰਮਿਟ ਮਿਲ ਜਾਂਦਾ, ਬੱਚਿਆਂ ਨੂੰ ਸਟੱਡੀ ਪਰਮਿਟ ਮਿਲ ਜਾਂਦਾ ਐਂਡ ਉੱਥੇ ਜਦੋਂ ਤੱਕ ਤੁਸੀਂ ਚਾਹੋਗੇ ਤੁਸੀਂ ਯੂ ਐਸ ਦੇ ਵਿੱਚ ਰਹਿ ਸਕਦੇ ਹੋ ਐਂਡ ਈ ਟੂ ਵੀਜ਼ਾ ਤੁਹਾਡਾ ਐਕਸਟੈਂਡ ਹੁੰਦਾ ਰਹੇਗਾ।
ਹੂੰ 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 ਠੀਕ ਹੈ। ਹੂੰ ਹੂੰ
ਐਂਡ ਜੇ ਤੁਸੀਂ ਗ੍ਰੀਨ ਕਾਰਡ ਲੈਣਾ ਚਾਹੁੰਦੇ ਹੋ ਤੇ ਤੁਸੀਂ ਸਰਟਨ ਇਨਵੈਸਟਮੈਂਟ ਕਰਨੀ ਹੁੰਦੀ ਹੈ, ਤੇ E B five ਜਾਂ ਬਾਕੀ ਰਾਊਟਸ ਲੈ ਕੇ ਆਪਣੀ ਗ੍ਰੀਨ ਕਾਰਡ ਵਾਸਤੇ ਵੀ ਤੁਸੀਂ ਐਲੀਜੀਬਿਲਟੀ ਆਪਣੀ ਉੱਥੇ ਅਪ- ਕਰਾ ਸਕਦੇ ਹੈਗੇ।
ਠੀਕ ਹੈ। ਅੱਛਾ, ਇਹਦੇ ਲਈ ਕਿੰਨਾ ਕੁ ਸਮਾਂ ਲੱਗ ਜਾਂਦਾ?
ਸਿਮਰਤ ਜੀ, ਜੇ ਐਕਚੁਅਲ ਪ੍ਰੋਸੈਸਿੰਗ ਟਾਈਮ ਗੱਲ ਕਰੀਏ ਤੇ ਦੋ ਤੋਂ ਤਿੰਨ ਮਹੀਨਿਆਂ ਦਾ ਹੈਗਾ, ਬਟ ਜਦੋਂ ਪੇਪਰ ਵਰਕ, ਬਿਜ਼ਨਸ ਲੈਣਾ, ਬਿਜ਼ਨਸ ਖੋਲ੍ਹਣਾ, ਪਰਮਿਟਸ ਲੈਣੇ, ਤੇ ਕਈ ਵਾਰੀ ਚਾਰ ਤੋਂ ਛੇ ਮਹੀਨੇ ਲੱਗ ਜਾਂਦੇ ਨੇ।
ਹੂੰ ਹੂੰ
ਸੋ ਛੇ ਮਹੀਨੇ is a realistic time ਇਸ ਇਸ ਵੀਜ਼ੇ ਵਾਸਤੇ।
ਠੀਕ ਹੈ। ਹੂੰ ਹੂੰ
ਕੁਝ ਲੋਕੀ ਆਉਂਦੇ ਨੇ, ਆ ਸਾਰਾ ਕੁਝ ਅਸੀਂ ਕਰ ਲਿਆ, ਹੁਣ ਕਰ ਦਿਓ, ਉਹ ਉਹ ਟਾਈਮ ਬਿਲਕੁਲ ਦੋ ਮਹੀਨਿਆਂ ਦਾ ਹੈਗਾ ਜੀ।
ਹੂੰ ਹੂੰ ਹੂੰ, ਠੀਕ ਹੈ। ਅੱਛਾ ਮਨੂ ਜੀ, ਇਸ ਤੋਂ ਇਲਾਵਾ ਕੁਝ ਆਪਣੇ ਵੱਲੋਂ ਤੁਸੀਂ ਕੁਝ ਐਡ ਹੋਰ ਕਰਨਾ ਚਾਹੋਗੇ ਜਿਹੜੇ ਤੇ ਆਪਾਂ?
ਸਿਮਰਤ ਜੀ, ਇੱਕੋ ਹੀ ਚੀਜ਼ ਕਹਾਂਗਾ ਕਿ ਇਮੀਗ੍ਰੇਸ਼ਨ ਦੇ ਵਿੱਚ ਬਹੁਤ ਸਾਰੀਆਂ ਤਬਦੀਲੀਆਂ ਆ ਰਹੀਆਂ, ਬਹੁਤ ਸਾਰੀਆਂ ਚੇਂਜਸ ਆ ਰਹੀਆਂ।
ਹੂੰ
ਜੇ ਤੁਸੀਂ ਕੋਈ ਵੀ ਐਡਵਾਈਸ ਲੈਣਾ ਚਾਹੁੰਦੇ ਹੋ ਇਮੀਗ੍ਰੇਸ਼ਨ ਬਾਰੇ ਤੇ ਇੱਕ ਵਾਰੀ ਆਈਸੀਸੀ ਇਮੀਗ੍ਰੇਸ਼ਨ ਟੀਮ ਨਾਲ ਜ਼ਰੂਰ ਕੰਟੈਕਟ ਕਰੋ। ਸਾਨੂੰ ਅਠਾਰਾਂ ਸਾਲ ਤੋਂ ਜ਼ਿਆਦਾ ਅਰਸਾ ਹੋ ਗਿਆ, ਉੱਨੀਵੇਂ ਸਾਲ 'ਚ ਹੈਗੀਆਂ ਬੇਸਿਕਲੀ, ਐਂਡ ਉੱਨੀ ਸਾਲ ਹੋ ਗਏ ਸਾਨੂੰ ਇਮੀਗ੍ਰੇਸ਼ਨ ਪ੍ਰੋਵਾਈਡ ਸਰਵਿਸਿਜ਼ ਪ੍ਰੋਵਾਈਡ ਕਰਦੇ ਹੋਏ ਆ, and we are a team that is known for crystal clear advice. ਅਠਾਰਾਂ ਸਾਲ ਤੇ ਸਾਨੂੰ ਇੱਕੋ ਆਫਿਸ ਦੇ ਵਿੱਚ ਗਿਆਰਾਂ ਸੌ ਸੈਂਤੀ ਦੇ ਵਿੱਚ ਹੋ ਗਿਆ, ਗਿਆਰਾਂ ਸੌ ਸੈਂਤੀ ਡੇਰੀ ਰੋਡ ਈਸਟ।
ਤੇ ਹੋ ਗਿਆ ਬਿਲਕੁਲ। ਹੂੰ ਹੂੰ
ਸੋ ਕੋਈ ਵੀ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ ਤਾਂ ਇੱਕ ਵਾਰੀ ਆਈਸੀਸੀ ਇਮੀਗ੍ਰੇਸ਼ਨ ਤੇ ਟੀਮ ਤੇ ਕੌਨ- ਸਾਨੂੰ ਕੰਟੈਕਟ ਕਰੋ ਤੇ ਆ ਕੇ ਡਿਸਕਸ ਕਰੋ। ਸਾਡਾ ਫੋਨ ਨੰਬਰ ਹੈਗਾ nine zero five four six one two four two four, WhatsApp number six four seven eight five zero nine thousand, six four seven eight five zero nine thousand, and email I D ਹੈਗੀ ਹੈ info info at I C C immigration dot C A.
ਅ, ਮਨੂ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਰੀ ਇਨਫੋਰਮੇਸ਼ਨ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ।
Thank you,
ਅਗਲੇ ਹਫਤੇ ਫਿਰ ਤੁਹਾਡੇ ਨਾਲ ਗੱਲਬਾਤ ਕਰਾਂਗੇ।
thank you.
ਧੰਨਵਾਦ। ਅਗਲੇ ਹਫਤੇ ਫਿਰ ਤੁਹਾਡੇ ਲਈ ਨਵੀਆਂ ਇਮੀਗ੍ਰੇਸ਼ਨ ਟਿਪਸ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।